တိုက်ပြိုကျလူတွေရှိရတယ်။
ਤਾਂ ਭੂਚਾਲ ਦੇ ਨਾਲ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਤੇ ਸੌ ਲੋਕਾਂ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਬੜਾ ਹੀ ਭਿਆਨਕ ਜ਼ਬਰਦਸਤ ਜਿਹੜਾ ਗਾ ਭੂਚਾਲ ਆਇਆ। ਭੂਚਾਲ ਦੇ ਨਾਲ ਧਰਤੀ ਇੰਨੀ ਕੰਬੀ ਕਿ ਲੋਕ ਜਿਹੜੇ ਨੇ ਘਰਾਂ ਚੋਂ ਬਾਹਰ ਨਿਕਲ ਆਏ ਤੇ ਨਾਲ ਹੀ ਵੱਡੀਆਂ ਵੱਡੀਆਂ ਇਮਾਰਤਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦੀਆਂ ਨੇ। ਤਾਂ ਭਾਰਤ ਦੇ ਗੁਆਂਢੀ ਦੇਸ਼ ਮਿਆਂਮਾਰ ਦੇ ਵਿੱਚ ਜਿਹੜਾ ਇਹ ਪੂਰਾ ਭੂਚਾਲ ਆਇਆ ਤੇ ਨਾਲ ਹੀ ਥਾਈਲੈਂਡ ਦੇ ਵਿੱਚ ਵੀ ਜਿਹੜਾ ਭੂਚਾਲ ਆਇਆ ਤੇ ਸੌ ਲੋਕਾਂ ਤੋਂ ਵੱਧ ਜਿਹੜੀਆਂ ਨੇ ਮੌਤਾਂ ਇਸ ਭੂਚਾਲ ਦੇ ਨਾਲ ਹੋ ਚੁੱਕੀਆਂ ਨੇ। ਤਾਂ ਭੂਚਾਲ ਦੇ ਤੇਜ਼ ਝਟਕੇ ਦੇ ਨਾਲ ਜੋ ਇਹ ਪੂਰੀ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਆ ਤਾਂ ਥਾਈਲੈਂਡ ਦੀਆਂ ਇਹ ਤਸਵੀਰਾਂ ਨੇ। ਥਾਈਲੈਂਡ ਦੇ ਵਿੱਚ ਜਿਹੜਾ ਇਹ ਪੂਰਾ ਜ਼ਬਰਦਸਤ ਭੂਚਾਲ ਆਇਆ। ਤੁਸੀਂ ਵੇਖੋ ਕਿਵੇਂ ਢਹਿ ਢੇਰੀ ਹੋ ਜਾਂਦੀਆਂ ਨੇ ਬਿਲਡਿੰਗਾਂ। ਤੁਸੀਂ ਵੇਖੋ ਇਹ ਬਿਲਡਿੰਗ ਹੈ ਜਿਸ ਦੇ ਉੱਪਰ ਸਵਿਮਿੰਗ ਪੂਲ ਵੀ ਬਣਿਆ ਹੋਇਆ ਤੇ ਨਾਲ ਹੀ ਜਦੋਂ ਭੂਚਾਲ ਹੁੰਦਾ ਤਾਂ ਕਿਸ ਤਰ੍ਹਾਂ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਉਹ ਹੇਠਾਂ ਡਿੱਗ ਜਾਂਦਾ ਹੈ। ਤਾਂ ਤੁਸੀਂ ਵੇਖੋ ਤਸਵੀਰਾਂ, ਬੜੀਆਂ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਥਾਈਲੈਂਡ ਦੇ ਵਿੱਚ ਤੁਸੀਂ ਵੇਖੋ ਕਿੰਨੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਬਿਲਡਿੰਗਾਂ ਦੇ ਉੱਪਰ ਜੋ ਬਣਿਆ ਹੋਇਆ ਸਵਿਮਿੰਗ ਪੂਲ ਆ, ਉਸ ਦਾ ਪਾਣੀ ਕਿਵੇਂ ਉਛਲ ਕੇ ਹੇਠਾਂ ਡਿੱਗ ਰਿਹਾ, ਇਹ ਵੀ ਦੇਖੋ ਤਸਵੀਰਾਂ। ਤਾਂ ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ। ਥਾਈਲੈਂਡ ਦੇ ਵਿੱਚ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ। ਤਾਂ ਵੱਖ-ਵੱਖ ਤਸਵੀਰਾਂ, ਵੱਖ-ਵੱਖ ਵੀਡੀਓ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਜਿਹੜੀ ਇਹ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ। ਤਾਂ ਤੁਸੀਂ ਵੇਖੋ ਇਹ ਤਸਵੀਰਾਂ, ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ ਹੈ, ਬੈਂਕਾਕ ਦੀਆਂ ਤਸਵੀਰਾਂ ਨੇ। ਤਾਂ ਤੁਸੀਂ ਵੇਖੋ ਕਿੰਨਾ ਨੁਕਸਾਨ ਜੋ ਹੈ ਲੋਕਾਂ ਦਾ ਹੋਇਆ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਕਿੰਨਾ ਜ਼ਬਰਦਸਤ ਇਹ ਭੂਚਾਲ ਜੋ ਹੈ ਉਹ ਆਇਆ ਥਾਈਲੈਂਡ ਦੇ ਵਿੱਚ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਹੈ, ਸੱਤ ਦਸ਼ਮਲਵ ਸੱਤ ਤੀਵਰਤਾ ਦਾ ਇਹ ਭੂਕੰਪ ਆਇਆ। ਇਹ ਜੋ ਭੂਚਾਲ ਆਇਆ, ਜਿਹੜਾ ਕਿ ਭੂਚਾਲ ਦਾ ਕੇਂਦਰ ਦਸ ਕਿਲੋਮੀਟਰ ਗਹਿਰਾਈ ਦੇ ਵਿੱਚ ਜਿਹੜਾ ਗਾ ਦੱਸਿਆ ਉਹ ਜਾ ਰਿਹਾ। ਤਾਂ ਇਸ ਭੂਚਾਲ ਦੇ ਝਟਕਿਆਂ ਦਾ ਅਸਰ ਜੋ ਹੈ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਤੱਕ ਜਿਹੜਾ ਮਹਿਸੂਸ ਹੋਇਆ। ਤਾਂ ਤਸਵੀਰਾਂ ਤੁਸੀਂ ਵੇਖੋ, ਸੈਂਕੜੇ ਲੋਕ ਜਿਹੜੇ ਨੇ ਘਬਰਾ ਕੇ ਇਮਾਰਤਾਂ ਛੱਡ ਕੇ ਬਾਹਰ ਨਿਕਲ ਆਏ। ਤਾਂ ਤੁਸੀਂ ਵੇਖੋ ਜਿੱਥੇ ਕਿ ਮਿਆਂਮਾਰ ਦੇ ਵਿੱਚ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਪਰ ਥਾਈਲੈਂਡ ਤੋਂ ਜਿਹੜੀਆਂ ਜ਼ਰੂਰ ਤਸਵੀਰਾਂ ਸਾਹਮਣੇ ਆਈਆਂ। ਤੁਸੀਂ ਵੇਖੋ ਇਹ ਥਾਈਲੈਂਡ ਦੀਆਂ ਤਸਵੀਰਾਂ ਨੇ, ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਸਕਿੰਟਾਂ ਦੇ ਵਿੱਚ ਜਿਹੜੀ ਹੈ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ, ਤਾਂ ਲੋਕਾਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਲੋਕ ਆਪਣੇ ਘਰਾਂ ਤੋਂ, ਦਫ਼ਤਰਾਂ ਤੋਂ ਜਿਹੜਾ ਗਾ ਬਾਹਰ ਆ ਕੇ ਖੜੇ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਨੇ ਕਿਸ ਤਰ੍ਹਾਂ ਥਾਈਲੈਂਡ ਤੱਕ ਜਿਹੜੀ ਹੈ ਪੂਰੀ ਇਸ ਦੇ ਝਟਕੇ ਮਹਿਸੂਸ ਕੀਤੇ ਗਏ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਆਇਆ ਸੱਤ ਦਸ਼ਮਲਵ ਸੱਤ ਤੀਬਰਤਾ ਵਾਲਾ, ਤੇ ਇਸ ਭੂਚਾਲ ਦੇ ਝਟਕੇ ਥਾਈਲੈਂਡ ਤੱਕ ਮਹਿਸੂਸ ਕੀਤੇ ਗਏ। ਥਾਈਲੈਂਡ ਦੇ ਬੈਂਕਾਕ ਜਿਹੜੀ ਰਾਜਧਾਨੀ ਉਸ ਦੀ, ਉੱਥੇ ਮਹਿਸੂਸ ਕੀਤੇ, ਕਿਸ ਤਰ੍ਹਾਂ ਉੱਥੇ ਜਾ ਕੇ ਢਹਿ ਢੇਰੀ ਹੋ ਜਾਂਦੀਆਂ ਨੇ ਇਮਾਰਤਾਂ। ਤੁਸੀਂ ਵੇਖੋ ਤਸਵੀਰਾਂ, ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਈਆਂ ਇਮਾਰਤਾਂ। ਤਾਂ ਬੜਾ ਹੀ ਜ਼ਬਰਦਸਤ ਇਹ ਭੂਚਾਲ ਆਇਆ। ਤਾਂ ਤਸਵੀਰਾਂ ਤੋਂ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
တိုက်ပြိုကျလူတွေရှိတယ်။
တိုက်ပြိုကျလူတွေရှိတယ်။
ਤਾਂ ਭੂਚਾਲ ਦੇ ਨਾਲ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਤੇ ਸੌ ਲੋਕਾਂ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਬੜਾ ਹੀ ਭਿਆਨਕ ਜ਼ਬਰਦਸਤ ਜਿਹੜਾ ਗਾ ਭੂਚਾਲ ਆਇਆ। ਭੂਚਾਲ ਦੇ ਨਾਲ ਧਰਤੀ ਇੰਨੀ ਕੰਬੀ ਕਿ ਲੋਕ ਜਿਹੜੇ ਨੇ ਘਰਾਂ ਚੋਂ ਬਾਹਰ ਨਿਕਲ ਆਏ ਤੇ ਨਾਲ ਹੀ ਵੱਡੀਆਂ ਵੱਡੀਆਂ ਇਮਾਰਤਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦੀਆਂ ਨੇ। ਤਾਂ ਭਾਰਤ ਦੇ ਗੁਆਂਢੀ ਦੇਸ਼ ਮਿਆਂਮਾਰ ਦੇ ਵਿੱਚ ਜਿਹੜਾ ਇਹ ਪੂਰਾ ਭੂਚਾਲ ਆਇਆ ਤੇ ਨਾਲ ਹੀ ਥਾਈਲੈਂਡ ਦੇ ਵਿੱਚ ਵੀ ਜਿਹੜਾ ਭੂਚਾਲ ਆਇਆ ਤੇ ਸੌ ਲੋਕਾਂ ਤੋਂ ਵੱਧ ਜਿਹੜੀਆਂ ਨੇ ਮੌਤਾਂ ਇਸ ਭੂਚਾਲ ਦੇ ਨਾਲ ਹੋ ਚੁੱਕੀਆਂ ਨੇ। ਤਾਂ ਭੂਚਾਲ ਦੇ ਤੇਜ਼ ਝਟਕੇ ਦੇ ਨਾਲ ਜੋ ਇਹ ਪੂਰੀ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਆ ਤਾਂ ਥਾਈਲੈਂਡ ਦੀਆਂ ਇਹ ਤਸਵੀਰਾਂ ਨੇ। ਥਾਈਲੈਂਡ ਦੇ ਵਿੱਚ ਜਿਹੜਾ ਇਹ ਪੂਰਾ ਜ਼ਬਰਦਸਤ ਭੂਚਾਲ ਆਇਆ। ਤੁਸੀਂ ਵੇਖੋ ਕਿਵੇਂ ਢਹਿ ਢੇਰੀ ਹੋ ਜਾਂਦੀਆਂ ਨੇ ਬਿਲਡਿੰਗਾਂ। ਤੁਸੀਂ ਵੇਖੋ ਇਹ ਬਿਲਡਿੰਗ ਹੈ ਜਿਸ ਦੇ ਉੱਪਰ ਸਵਿਮਿੰਗ ਪੂਲ ਵੀ ਬਣਿਆ ਹੋਇਆ ਤੇ ਨਾਲ ਹੀ ਜਦੋਂ ਭੂਚਾਲ ਆਉਂਦਾ ਤਾਂ ਕਿਸ ਤਰ੍ਹਾਂ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਉਹ ਹੇਠਾਂ ਡਿੱਗ ਜਾਂਦਾ ਹੈ। ਤਾਂ ਤੁਸੀਂ ਵੇਖੋ ਤਸਵੀਰਾਂ, ਬੜੀਆਂ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਥਾਈਲੈਂਡ ਦੇ ਵਿੱਚ ਤੁਸੀਂ ਵੇਖੋ ਕਿੰਨੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖੋ ਤਸਵੀਰਾਂ, ਬਿਲਡਿੰਗਾਂ ਦੇ ਉੱਪਰ ਜੋ ਬਣਿਆ ਹੋਇਆ ਸਵਿਮਿੰਗ ਪੂਲ ਆ ਉਸ ਦਾ ਪਾਣੀ ਕਿਵੇਂ ਉਛਲ ਕੇ ਹੇਠਾਂ ਡਿੱਗ ਰਿਹਾ, ਇਹ ਵੀ ਦੇਖੋ ਤਸਵੀਰਾਂ। ਤਾਂ ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ। ਥਾਈਲੈਂਡ ਦੇ ਵਿੱਚ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ। ਤਾਂ ਵੱਖ-ਵੱਖ ਤਸਵੀਰਾਂ, ਵੱਖ-ਵੱਖ ਵੀਡੀਓ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਜਿਹੜੀ ਇਹ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ। ਤਾਂ ਤੁਸੀਂ ਵੇਖੋ ਇਹ ਤਸਵੀਰਾਂ, ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ ਹੈ। ਬੈਂਕਾਕ ਦੀਆਂ ਤਸਵੀਰਾਂ ਨੇ। ਤਾਂ ਤੁਸੀਂ ਵੇਖੋ ਕਿੰਨਾ ਨੁਕਸਾਨ ਜੋ ਹੈ ਲੋਕਾਂ ਦਾ ਹੋਇਆ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਕਿੰਨਾ ਜ਼ਬਰਦਸਤ ਇਹ ਭੂਚਾਲ ਜੋ ਹੈ ਉਹ ਆਇਆ ਥਾਈਲੈਂਡ ਦੇ ਵਿੱਚ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਹੈ, ਸੱਤ ਦਸ਼ਮਲਵ ਸੱਤ ਤੀਵਰਤਾ ਦਾ ਇਹ ਭੂਕੰਪ ਆਇਆ। ਇਹ ਜੋ ਭੂਚਾਲ ਆਇਆ ਜਿਹੜਾ ਕਿ ਭੂਚਾਲ ਦਾ ਕੇਂਦਰ ਦਸ ਕਿਲੋਮੀਟਰ ਗਹਿਰਾਈ ਦੇ ਵਿੱਚ ਜਿਹੜਾ ਗਾ ਦੱਸਿਆ ਉਹ ਜਾ ਰਿਹਾ। ਤਾਂ ਇਸ ਭੂਚਾਲ ਦੇ ਝਟਕਿਆਂ ਦਾ ਅਸਰ ਜੋ ਹੈ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਤੱਕ ਜਿਹੜਾ ਮਹਿਸੂਸ ਹੋਇਆ। ਤਾਂ ਤਸਵੀਰਾਂ ਤੁਸੀਂ ਵੇਖੋ, ਸੈਂਕੜੇ ਲੋਕ ਜਿਹੜੇ ਨੇ ਘਬਰਾ ਕੇ ਇਮਾਰਤਾਂ ਛੱਡ ਕੇ ਬਾਹਰ ਨਿਕਲ ਆਏ। ਤਾਂ ਤੁਸੀਂ ਵੇਖੋ, ਜਿੱਥੇ ਕਿ ਮਿਆਂਮਾਰ ਦੇ ਵਿੱਚ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਪਰ ਥਾਈਲੈਂਡ ਤੋਂ ਜਿਹੜੀਆਂ ਜ਼ਰੂਰ ਤਸਵੀਰਾਂ ਸਾਹਮਣੇ ਆਈਆਂ। ਤੁਸੀਂ ਵੇਖੋ, ਇਹ ਥਾਈਲੈਂਡ ਦੀਆਂ ਤਸਵੀਰਾਂ ਨੇ, ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਸਕਿੰਟਾਂ ਦੇ ਵਿੱਚ ਜਿਹੜੀ ਹੈ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ, ਤਾਂ ਲੋਕਾਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਲੋਕ ਆਪਣੇ ਘਰਾਂ ਤੋਂ, ਦਫ਼ਤਰਾਂ ਤੋਂ ਜਿਹੜਾ ਗਾ ਬਾਹਰ ਆ ਕੇ ਖੜੇ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਨੇ ਕਿਸ ਤਰ੍ਹਾਂ ਥਾਈਲੈਂਡ ਤੱਕ ਜਿਹੜੀ ਹੈ ਪੂਰੀ ਇਸ ਦੇ ਝਟਕੇ ਮਹਿਸੂਸ ਕੀਤੇ ਗਏ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਆਇਆ ਸੱਤ ਦਸ਼ਮਲਵ ਸੱਤ ਤੀਬਰਤਾ ਵਾਲਾ, ਤੇ ਇਸ ਭੂਚਾਲ ਦੇ ਝਟਕੇ ਥਾਈਲੈਂਡ ਤੱਕ ਮਹਿਸੂਸ ਕੀਤੇ ਗਏ। ਥਾਈਲੈਂਡ ਦੇ ਬੈਂਕਾਕ ਜਿਹੜੀ ਰਾਜਧਾਨੀ ਉਸ ਦੀ, ਉੱਥੇ ਮਹਿਸੂਸ ਕੀਤੇ, ਕਿਸ ਤਰ੍ਹਾਂ ਉੱਥੇ ਜਾ ਕੇ ਢਹਿ ਢੇਰੀ ਹੋ ਜਾਂਦੀਆਂ ਨੇ ਇਮਾਰਤਾਂ। ਤੁਸੀਂ ਵੇਖੋ ਤਸਵੀਰਾਂ, ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਈਆਂ ਇਮਾਰਤਾਂ। ਤਾਂ ਬੜਾ ਹੀ ਜ਼ਬਰਦਸਤ ਇਹ ਭੂਚਾਲ ਆਇਆ। ਤਾਂ ਤਸਵੀਰਾਂ ਤੋਂ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
တိုက်ပြိုကျလူတွေရှိရတယ်။ တိုက်ပြိုကျလူတွေရှိရတယ်။
ਤਾਂ ਭੂਚਾਲ ਦੇ ਨਾਲ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਤੇ ਸੌ ਲੋਕਾਂ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਬੜਾ ਹੀ ਭਿਆਨਕ ਜ਼ਬਰਦਸਤ ਜਿਹੜਾ ਗਾ ਭੂਚਾਲ ਆਇਆ। ਭੂਚਾਲ ਦੇ ਨਾਲ ਧਰਤੀ ਇੰਨੀ ਕੰਬੀ ਕਿ ਲੋਕ ਜਿਹੜੇ ਨੇ ਘਰਾਂ ਚੋਂ ਬਾਹਰ ਨਿਕਲ ਆਏ ਤੇ ਨਾਲ ਹੀ ਵੱਡੀਆਂ ਵੱਡੀਆਂ ਇਮਾਰਤਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦੀਆਂ ਨੇ। ਤਾਂ ਭਾਰਤ ਦੇ ਗੁਆਂਢੀ ਦੇਸ਼ ਮਿਆਂਮਾਰ ਦੇ ਵਿੱਚ ਜਿਹੜਾ ਇਹ ਪੂਰਾ ਭੂਚਾਲ ਆਇਆ ਤੇ ਨਾਲ ਹੀ ਥਾਈਲੈਂਡ ਦੇ ਵਿੱਚ ਵੀ ਜਿਹੜਾ ਭੂਚਾਲ ਆਇਆ ਤੇ ਸੌ ਲੋਕਾਂ ਤੋਂ ਵੱਧ ਜਿਹੜੀਆਂ ਨੇ ਮੌਤਾਂ ਇਸ ਭੂਚਾਲ ਦੇ ਨਾਲ ਹੋ ਚੁੱਕੀਆਂ ਨੇ। ਤਾਂ ਭੂਚਾਲ ਦੇ ਤੇਜ਼ ਝਟਕੇ ਦੇ ਨਾਲ ਜੋ ਇਹ ਪੂਰੀ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਆ ਤਾਂ ਥਾਈਲੈਂਡ ਦੀਆਂ ਇਹ ਤਸਵੀਰਾਂ ਨੇ। ਥਾਈਲੈਂਡ ਦੇ ਵਿੱਚ ਜਿਹੜਾ ਇਹ ਪੂਰਾ ਜ਼ਬਰਦਸਤ ਭੂਚਾਲ ਆਇਆ। ਤੁਸੀਂ ਵੇਖੋ ਕਿਵੇਂ ਢਹਿ ਢੇਰੀ ਹੋ ਜਾਂਦੀਆਂ ਨੇ ਬਿਲਡਿੰਗਾਂ। ਤੁਸੀਂ ਵੇਖੋ ਇਹ ਬਿਲਡਿੰਗ ਹੈ ਜਿਸ ਦੇ ਉੱਪਰ ਸਵਿਮਿੰਗ ਪੂਲ ਵੀ ਬਣਿਆ ਹੋਇਆ ਤੇ ਨਾਲ ਹੀ ਜਦੋਂ ਭੂਚਾਲ ਆਉਂਦਾ ਤਾਂ ਕਿਸ ਤਰ੍ਹਾਂ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਉਹ ਹੇਠਾਂ ਡਿੱਗ ਜਾਂਦਾ ਹੈ। ਤਾਂ ਤੁਸੀਂ ਵੇਖੋ ਤਸਵੀਰਾਂ, ਬੜੀਆਂ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਥਾਈਲੈਂਡ ਦੇ ਵਿੱਚ ਤੁਸੀਂ ਵੇਖੋ ਕਿੰਨੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖੋ ਤਸਵੀਰਾਂ, ਬਿਲਡਿੰਗਾਂ ਦੇ ਉੱਪਰ ਜੋ ਬਣਿਆ ਹੋਇਆ ਸਵਿਮਿੰਗ ਪੂਲ ਆ ਉਸ ਦਾ ਪਾਣੀ ਕਿਵੇਂ ਉਛਲ ਕੇ ਹੇਠਾਂ ਡਿੱਗ ਰਿਹਾ, ਇਹ ਵੀ ਦੇਖੋ ਤਸਵੀਰਾਂ। ਤਾਂ ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ। ਥਾਈਲੈਂਡ ਦੇ ਵਿੱਚ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ। ਤਾਂ ਵੱਖ-ਵੱਖ ਤਸਵੀਰਾਂ, ਵੱਖ-ਵੱਖ ਵੀਡੀਓ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਜਿਹੜੀ ਇਹ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ। ਤਾਂ ਤੁਸੀਂ ਵੇਖੋ ਇਹ ਤਸਵੀਰਾਂ, ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ ਹੈ। ਬੈਂਕਾਕ ਦੀਆਂ ਤਸਵੀਰਾਂ ਨੇ। ਤਾਂ ਤੁਸੀਂ ਵੇਖੋ ਕਿੰਨਾ ਨੁਕਸਾਨ ਜੋ ਹੈ ਲੋਕਾਂ ਦਾ ਹੋਇਆ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਕਿੰਨਾ ਜ਼ਬਰਦਸਤ ਇਹ ਭੂਚਾਲ ਜੋ ਹੈ ਉਹ ਆਇਆ ਥਾਈਲੈਂਡ ਦੇ ਵਿੱਚ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਹੈ, ਸੱਤ ਦਸ਼ਮਲਵ ਸੱਤ ਤੀਵਰਤਾ ਦਾ ਇਹ ਭੂਕੰਪ ਆਇਆ। ਇਹ ਜੋ ਭੂਚਾਲ ਆਇਆ ਜਿਹੜਾ ਕਿ ਭੂਚਾਲ ਦਾ ਕੇਂਦਰ ਦਸ ਕਿਲੋਮੀਟਰ ਗਹਿਰਾਈ ਦੇ ਵਿੱਚ ਜਿਹੜਾ ਗਾ ਦੱਸਿਆ ਉਹ ਜਾ ਰਿਹਾ। ਤਾਂ ਇਸ ਭੂਚਾਲ ਦੇ ਝਟਕਿਆਂ ਦਾ ਅਸਰ ਜੋ ਹੈ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਤੱਕ ਜਿਹੜਾ ਮਹਿਸੂਸ ਹੋਇਆ। ਤਾਂ ਤਸਵੀਰਾਂ ਤੁਸੀਂ ਵੇਖੋ, ਸੈਂਕੜੇ ਲੋਕ ਜਿਹੜੇ ਨੇ ਘਬਰਾ ਕੇ ਇਮਾਰਤਾਂ ਛੱਡ ਕੇ ਬਾਹਰ ਨਿਕਲ ਆਏ। ਤਾਂ ਤੁਸੀਂ ਵੇਖੋ ਜਿੱਥੇ ਕਿ ਮਿਆਂਮਾਰ ਦੇ ਵਿੱਚ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਪਰ ਥਾਈਲੈਂਡ ਤੋਂ ਜਿਹੜੀਆਂ ਜ਼ਰੂਰ ਤਸਵੀਰਾਂ ਸਾਹਮਣੇ ਆਈਆਂ। ਤੁਸੀਂ ਵੇਖੋ ਇਹ ਥਾਈਲੈਂਡ ਦੀਆਂ ਤਸਵੀਰਾਂ ਨੇ, ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਸਕਿੰਟਾਂ ਦੇ ਵਿੱਚ ਜਿਹੜੀ ਹੈ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ, ਤਾਂ ਲੋਕਾਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਲੋਕ ਆਪਣੇ ਘਰਾਂ ਤੋਂ, ਦਫ਼ਤਰਾਂ ਤੋਂ ਜਿਹੜਾ ਗਾ ਬਾਹਰ ਆ ਕੇ ਖੜੇ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਨੇ ਕਿਸ ਤਰ੍ਹਾਂ ਥਾਈਲੈਂਡ ਤੱਕ ਜਿਹੜੀ ਹੈ ਪੂਰੀ ਇਸ ਦੇ ਝਟਕੇ ਮਹਿਸੂਸ ਕੀਤੇ ਗਏ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਆਇਆ ਸੱਤ ਦਸ਼ਮਲਵ ਸੱਤ ਤੀਬਰਤਾ ਵਾਲਾ, ਤੇ ਇਸ ਭੂਚਾਲ ਦੇ ਝਟਕੇ ਥਾਈਲੈਂਡ ਤੱਕ ਮਹਿਸੂਸ ਕੀਤੇ ਗਏ। ਥਾਈਲੈਂਡ ਦੇ ਬੈਂਕਾਕ ਜਿਹੜੀ ਰਾਜਧਾਨੀ ਉਸਦੀ, ਉੱਥੇ ਮਹਿਸੂਸ ਕੀਤੇ। ਕਿਸ ਤਰ੍ਹਾਂ ਉੱਥੇ ਜਾ ਕੇ ਢਹਿ ਢੇਰੀ ਹੋ ਜਾਂਦੀਆਂ ਨੇ ਇਮਾਰਤਾਂ। ਤੁਸੀਂ ਵੇਖੋ ਤਸਵੀਰਾਂ, ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਈਆਂ ਇਮਾਰਤਾਂ। ਤਾਂ ਬੜਾ ਹੀ ਜ਼ਬਰਦਸਤ ਇਹ ਭੂਚਾਲ ਆਇਆ। ਤਾਂ ਤਸਵੀਰਾਂ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
တိုက်ပြိုကျလူတွေရှိရတယ်။
ਤਾਂ ਭੂਚਾਲ ਦੇ ਨਾਲ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਤੇ ਸੌ ਲੋਕਾਂ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਬੜਾ ਹੀ ਭਿਆਨਕ ਜ਼ਬਰਦਸਤ ਜਿਹੜਾ ਗਾ ਭੂਚਾਲ ਆਇਆ। ਭੂਚਾਲ ਦੇ ਨਾਲ ਧਰਤੀ ਇੰਨੀ ਕੰਬੀ ਕਿ ਲੋਕ ਜਿਹੜੇ ਨੇ ਘਰਾਂ ਚੋਂ ਬਾਹਰ ਨਿਕਲ ਆਏ ਤੇ ਨਾਲ ਹੀ ਵੱਡੀਆਂ ਵੱਡੀਆਂ ਇਮਾਰਤਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦੀਆਂ ਨੇ। ਤਾਂ ਭਾਰਤ ਦੇ ਗੁਆਂਢੀ ਦੇਸ਼ ਮਿਆਂਮਾਰ ਦੇ ਵਿੱਚ ਜਿਹੜਾ ਇਹ ਪੂਰਾ ਭੂਚਾਲ ਆਇਆ ਤੇ ਨਾਲ ਹੀ ਥਾਈਲੈਂਡ ਦੇ ਵਿੱਚ ਵੀ ਜਿਹੜਾ ਭੂਚਾਲ ਆਇਆ ਤੇ ਸੌ ਲੋਕਾਂ ਤੋਂ ਵੱਧ ਜਿਹੜੀਆਂ ਨੇ ਮੌਤਾਂ ਇਸ ਭੂਚਾਲ ਦੇ ਨਾਲ ਹੋ ਚੁੱਕੀਆਂ ਨੇ। ਤਾਂ ਭੂਚਾਲ ਦੇ ਤੇਜ਼ ਝਟਕੇ ਦੇ ਨਾਲ ਜੋ ਇਹ ਪੂਰੀ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਆ ਤਾਂ ਥਾਈਲੈਂਡ ਦੀਆਂ ਇਹ ਤਸਵੀਰਾਂ ਨੇ। ਥਾਈਲੈਂਡ ਦੇ ਵਿੱਚ ਜਿਹੜਾ ਇਹ ਪੂਰਾ ਜ਼ਬਰਦਸਤ ਭੂਚਾਲ ਆਇਆ। ਤੁਸੀਂ ਵੇਖੋ ਕਿਵੇਂ ਢਹਿ ਢੇਰੀ ਹੋ ਜਾਂਦੀਆਂ ਨੇ ਬਿਲਡਿੰਗਾਂ। ਤੁਸੀਂ ਵੇਖੋ ਇਹ ਬਿਲਡਿੰਗ ਹੈ ਜਿਸ ਦੇ ਉੱਪਰ ਸਵਿਮਿੰਗ ਪੂਲ ਵੀ ਬਣਿਆ ਹੋਇਆ ਤੇ ਨਾਲ ਹੀ ਜਦੋਂ ਭੂਚਾਲ ਆਉਂਦਾ ਤਾਂ ਕਿਸ ਤਰ੍ਹਾਂ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਉਹ ਹੇਠਾਂ ਡਿੱਗ ਜਾਂਦਾ ਹੈ। ਤਾਂ ਤੁਸੀਂ ਵੇਖੋ ਤਸਵੀਰਾਂ, ਬੜੀਆਂ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਥਾਈਲੈਂਡ ਦੇ ਵਿੱਚ ਤੁਸੀਂ ਵੇਖੋ ਕਿੰਨੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖੋ ਤਸਵੀਰਾਂ, ਬਿਲਡਿੰਗਾਂ ਦੇ ਉੱਪਰ ਜੋ ਬਣਿਆ ਹੋਇਆ ਸਵਿਮਿੰਗ ਪੂਲ ਆ ਉਸ ਦਾ ਪਾਣੀ ਕਿਵੇਂ ਉਛਲ ਕੇ ਹੇਠਾਂ ਡਿੱਗ ਰਿਹਾ, ਇਹ ਵੀ ਦੇਖੋ ਤਸਵੀਰਾਂ। ਤਾਂ ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ। ਥਾਈਲੈਂਡ ਦੇ ਵਿੱਚ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ। ਤਾਂ ਵੱਖ-ਵੱਖ ਤਸਵੀਰਾਂ, ਵੱਖ-ਵੱਖ ਵੀਡੀਓ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਜਿਹੜੀ ਇਹ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ। ਤਾਂ ਤੁਸੀਂ ਵੇਖੋ ਇਹ ਤਸਵੀਰਾਂ, ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ ਹੈ। ਬੈਂਕਾਕ ਦੀਆਂ ਤਸਵੀਰਾਂ ਨੇ, ਤਾਂ ਤੁਸੀਂ ਵੇਖੋ ਕਿੰਨਾ ਨੁਕਸਾਨ ਜੋ ਹੈ ਲੋਕਾਂ ਦਾ ਹੋਇਆ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਕਿੰਨਾ ਜ਼ਬਰਦਸਤ ਇਹ ਭੂਚਾਲ ਜੋ ਹੈ ਉਹ ਆਇਆ ਥਾਈਲੈਂਡ ਦੇ ਵਿੱਚ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਹੈ, ਸੱਤ ਦਸ਼ਮਲਵ ਸੱਤ ਤੀਵਰਤਾ ਦਾ ਇਹ ਭੂਕੰਪ ਆਇਆ। ਇਹ ਜੋ ਭੂਚਾਲ ਆਇਆ, ਜਿਹੜਾ ਕਿ ਭੂਚਾਲ ਦਾ ਕੇਂਦਰ ਦਸ ਕਿਲੋਮੀਟਰ ਗਹਿਰਾਈ ਦੇ ਵਿੱਚ ਜਿਹੜਾ ਗਾ ਦੱਸਿਆ ਉਹ ਜਾ ਰਿਹਾ। ਤਾਂ ਇਸ ਭੂਚਾਲ ਦੇ ਝਟਕਿਆਂ ਦਾ ਅਸਰ ਜੋ ਹੈ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਤੱਕ ਜਿਹੜਾ ਮਹਿਸੂਸ ਹੋਇਆ। ਤਾਂ ਤਸਵੀਰਾਂ ਤੁਸੀਂ ਵੇਖੋ, ਸੈਂਕੜੇ ਲੋਕ ਜਿਹੜੇ ਨੇ ਘਬਰਾ ਕੇ ਇਮਾਰਤਾਂ ਛੱਡ ਕੇ ਬਾਹਰ ਨਿਕਲ ਆਏ। ਤਾਂ ਤੁਸੀਂ ਵੇਖੋ ਜਿੱਥੇ ਕਿ ਮਿਆਂਮਾਰ ਦੇ ਵਿੱਚ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ, ਪਰ ਥਾਈਲੈਂਡ ਤੋਂ ਜਿਹੜੀਆਂ ਜ਼ਰੂਰ ਤਸਵੀਰਾਂ ਸਾਹਮਣੇ ਆਈਆਂ। ਤੁਸੀਂ ਵੇਖੋ ਇਹ ਥਾਈਲੈਂਡ ਦੀਆਂ ਤਸਵੀਰਾਂ ਨੇ, ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਸਕਿੰਟਾਂ ਦੇ ਵਿੱਚ ਜਿਹੜੀ ਹੈ ਢਹਿ ਢੇਰੀ ਹੋ ਜਾਂਦੀ ਹੈ ਇਮਾਰਤ, ਤਾਂ ਲੋਕਾਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਲੋਕ ਆਪਣੇ ਘਰਾਂ ਤੋਂ, ਦਫ਼ਤਰਾਂ ਤੋਂ ਜਿਹੜਾ ਗਾ ਬਾਹਰ ਆ ਕੇ ਖੜੇ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਨੇ ਕਿਸ ਤਰ੍ਹਾਂ ਥਾਈਲੈਂਡ ਤੱਕ ਜਿਹੜੀ ਹੈ ਪੂਰੀ ਇਸ ਦੇ ਝਟਕੇ ਮਹਿਸੂਸ ਕੀਤੇ ਗਏ। ਮਿਆਂਮਾਰ ਦੇ ਵਿੱਚ ਜਿਹੜਾ ਇਹ ਭੂਚਾਲ ਆਇਆ ਸੱਤ ਦਸ਼ਮਲਵ ਸੱਤ ਤੀਬਰਤਾ ਵਾਲਾ, ਤੇ ਇਸ ਭੂਚਾਲ ਦੇ ਝਟਕੇ ਥਾਈਲੈਂਡ ਤੱਕ ਮਹਿਸੂਸ ਕੀਤੇ ਗਏ। ਥਾਈਲੈਂਡ ਦੇ ਬੈਂਕਾਕ ਜਿਹੜੀ ਰਾਜਧਾਨੀ ਉਸਦੀ, ਉੱਥੇ ਮਹਿਸੂਸ ਕੀਤੇ। ਕਿਸ ਤਰ੍ਹਾਂ ਉੱਥੇ ਜਾ ਕੇ ਢਹਿ ਢੇਰੀ ਹੋ ਜਾਂਦੀਆਂ ਨੇ ਇਮਾਰਤਾਂ। ਤੁਸੀਂ ਵੇਖੋ ਤਸਵੀਰਾਂ, ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਈਆਂ ਇਮਾਰਤਾਂ। ਤਾਂ ਬੜਾ ਹੀ ਜ਼ਬਰਦਸਤ ਇਹ ਭੂਚਾਲ ਆਇਆ। ਤਾਂ ਤਸਵੀਰਾਂ ਤੋਂ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
တိုက်ပြိုကျလူတွေရှိရတယ်။ တိုက်ပြိုကျလူတွေရှိရတယ်။
ਤਾਂ ਭੂਚਾਲ ਦੇ ਨਾਲ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਤੇ ਸੌ ਲੋਕਾਂ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਬੜਾ ਹੀ ਭਿਆਨਕ ਜ਼ਬਰਦਸਤ ਜਿਹੜਾ ਗਾ ਭੂਚਾਲ ਆਇਆ। ਭੂਚਾਲ ਦੇ ਨਾਲ ਧਰਤੀ ਇੰਨੀ ਕੰਬੀ ਕਿ ਲੋਕ ਜਿਹੜੇ ਨੇ ਘਰਾਂ ਚੋਂ ਬਾਹਰ ਨਿਕਲ ਆਏ ਤੇ ਨਾਲ ਹੀ ਵੱਡੀਆਂ ਵੱਡੀਆਂ ਇਮਾਰਤਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਜਾਂਦੀਆਂ ਨੇ। ਤਾਂ ਭਾਰਤ ਦੇ ਗੁਆਂਢੀ ਦੇਸ਼ ਮਿਆਂਮਾਰ ਦੇ ਵਿੱਚ ਜਿਹੜਾ ਇਹ ਪੂਰਾ ਭੂਚਾਲ ਆਇਆ ਤੇ ਨਾਲ ਹੀ ਥਾਈਲੈਂਡ ਦੇ ਵਿੱਚ ਵੀ ਜਿਹੜਾ ਭੂਚਾਲ ਆਇਆ ਤੇ ਸੌ ਲੋਕਾਂ ਤੋਂ ਵੱਧ ਜਿਹੜੀਆਂ ਨੇ ਮੌਤਾਂ ਇਸ ਭੂਚਾਲ ਦੇ ਨਾਲ ਹੋ ਚੁੱਕੀਆਂ ਨੇ। ਤਾਂ ਭੂਚਾਲ ਦੇ ਤੇਜ਼ ਝਟਕੇ ਦੇ ਨਾਲ ਜੋ ਇਹ ਪੂਰੀ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਆ, ਤਾਂ ਥਾਈਲੈਂਡ ਦੀਆਂ ਇਹ ਤਸਵੀਰਾਂ ਨੇ। ਥਾਈਲੈਂਡ ਦੇ ਵਿੱਚ ਜਿਹੜਾ ਇਹ ਪੂਰਾ ਜ਼ਬਰਦਸਤ ਭੂਚਾਲ ਆਇਆ। ਤੁਸੀਂ ਵੇਖੋ ਕਿਵੇਂ ਢਹਿ ਢੇਰੀ ਹੋ ਜਾਂਦੀਆਂ ਨੇ ਬਿਲਡਿੰਗਾਂ। ਤੁਸੀਂ ਵੇਖੋ, ਇਹ ਬਿਲਡਿੰਗ ਹੈ ਜਿਸ ਦੇ ਉੱਪਰ ਸਵਿਮਿੰਗ ਪੂਲ ਵੀ ਬਣਿਆ ਹੋਇਆ ਤੇ ਨਾਲ ਹੀ ਜਦੋਂ ਭੂਚਾਲ ਆਉਂਦਾ ਤਾਂ ਕਿਸ ਤਰ੍ਹਾਂ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਉਹ ਹੇਠਾਂ ਡਿੱਗ ਜਾਂਦਾ ਹੈ। ਤਾਂ ਤੁਸੀਂ ਵੇਖੋ ਤਸਵੀਰਾਂ, ਬੜੀਆਂ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਥਾਈਲੈਂਡ ਦੇ ਵਿੱਚ ਤੁਸੀਂ ਵੇਖੋ ਕਿੰਨੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਨੇ, ਕਿਸ ਤਰ੍ਹਾਂ ਇਮਾਰਤਾਂ ਜਿਹੜੀਆਂ ਨੇ ਉਹ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖੋ ਤਸਵੀਰਾਂ, ਬਿਲਡਿੰਗਾਂ ਦੇ ਉੱਪਰ ਜੋ ਬਣਿਆ ਹੋਇਆ ਸਵਿਮਿੰਗ ਪੂਲ ਆ ਉਸ ਦਾ ਪਾਣੀ ਕਿਵੇਂ ਉਛਲ ਕੇ ਹੇਠਾਂ ਡਿੱਗ ਰਿਹਾ, ਇਹ ਵੀ ਦੇਖੋ ਤਸਵੀਰਾਂ। ਤਾਂ ਥਾਈਲੈਂਡ ਦੇ ਵਿੱਚ ਜ਼ਬਰਦਸਤ ਭੂਚਾਲ ਆਇਆ। ਥਾਈਲੈਂਡ ਦੇ ਵਿੱਚ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ। ਤਾਂ ਵੱਖ-ਵੱਖ ਤਸਵੀਰਾਂ, ਵੱਖ-ਵੱਖ ਵੀਡੀਓ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਜਿਹੜੀ